ਦੋਸਤੋ, ਸਤਿ ਸ਼੍ਰੀ ਅਕਾਲ। ਆਪਾਂ ਅੱਜ ਖੜੇ ਹਾਂ ਜੀ ਕੁੱਕੂ ਦਾਨੇ ਵਾਲੇ ਦੇ ਮਸ਼ਹੂਰ ਆਰੇ ਤੇ, ਜਿਹੜਾ ਕਿ ਪਿਛਲੇ 50 ਸਾਲ ਤੋਂ ਮਸ਼ਹੂਰ ਹੈਗਾ। ਇਹਦਾ ਫਰਮ ਦਾ ਨਾਮ ਹੈ ਜੀ ਗੁਰੂ ਕਿਰਪਾ ਟਿੰਬਰ ਟਰੇਡਰਜ਼ ਮਾਨਸਾ। ਅੱਜ ਗੱਲ ਕਰਾਂਗੇ ਜੀ ਕੱਪ ਬੋਰਡ ਦੇ ਉੱਤੇ ਨਵੇਂ ਡਿਜ਼ਾਈਨ ਦਾ, ਜਿਵੇਂ ਕਿ ਸਨਮਾਈਕਾ ਟਾਈਪ ਇੱਕ ਤੁਹਾਨੂੰ ਇੰਟੀਰੀਅਰ ਦਿਖਾਉਣੇ ਆ ਜੀ। ਸਰ, ਇਹਦੇ ਬਾਰੇ ਜਾਣਕਾਰੀ ਦਿਓਗੇ ਤੁਸੀਂ?
ਹਾਂਜੀ ਸਰ, ਇਹ ਬਿਲਕੁਲ ਲੇਟੈਸਟ ਨਵੀਂ ਆਈਟਮ ਹੈ ਜੀ।
ਜੀ।
ਇਹਨੂੰ ਕਹਿੰਦੇ ਨੇ ਆਪਾਂ ਕੋਰਕ ਸ਼ੀਟ ਜੀ, ਕੋਰਕ ਸ਼ੀਟ।
Cork sheet.
ਹਾਂਜੀ, ਇਹ ਬਿਲਕੁਲ ਨਵਾਂ ਮਟੀਰੀਅਲ ਹੈ ਜੀ ਇਹ।
ਕੈਮਰਾਮੈਨ ਜੀ ਨੂੰ ਇੱਕ ਵਾਰੀ ਕਹਾਂਗੇ ਵੀ ਆਹ ਕੋਰਕ ਸ਼ੀਟ ਦਾ ਜਿਹੜਾ ਮਾਰਕਾ ਦਿਖਾ ਦੇਣਗੇ ਤੇ ਉਸ ਤੋਂ ਬਾਅਦ ਅਸੀਂ ਦਿਖਾਵਾਂਗੇ ਜੀ ਇਹਦੇ ਅੰਦਰਲੀ ਸਾਈਡ। ਆ ਦੇਖੋ, ਜਿਵੇਂ ਕੱਪ ਬੋਰਡ ਦੇ ਉੱਤੇ ਪਲਾਈਆਂ ਦੇ ਉੱਤੇ ਸਨਮਾਈਕਾ ਲੱਗ ਜਾਂਦਾ ਹੈ, ਉਸੇ ਤਰ੍ਹਾਂ ਜਿਹੜੀ ਕੋਰਕ ਸ਼ੀਟ ਹੈ ਇਹ ਲੱਗ ਜਾਂਦੀ ਹੈ।
ਬਿਲਕੁਲ ਜੀ।
ਹੁਣ ਇਹਦੇ ਵਿੱਚ ਵੱਖਰੇ ਵੱਖਰੇ ਡਿਜ਼ਾਈਨ ਨੇ ਜੀ।
ਬਹੁਤ ਡਿਜ਼ਾਈਨ ਇਹਦੇ ਵਿੱਚ ਸਰ, ਲੇਟੈਸਟ ਡਿਜ਼ਾਈਨ ਬਿਲਕੁਲ।
ਜੇ ਡਿਜ਼ਾਈਨਾਂ ਦੀ ਗੱਲ ਕਰੀਏ ਤਾਂ ਦੇਖੋ ਸਰ, ਇਸ ਤਰ੍ਹਾਂ ਖੋਲ ਕੇ ਦਿਖਾ ਦਿਓ ਸਰ।
ਉਹ ਸਰ।
ਤੇ ਆਹ ਡਿਜ਼ਾਈਨ ਨੇ ਜੀ ਇਹਦੇ ਵਿੱਚ।
ਇਹ 'ਚ ਸਾਈਜ਼ ਸਰ ਆਂਦਾ ਹੈਗਾ 8 ਫੁੱਟ ਬਾਈ 2 ਫੁੱਟ ਦੀ ਸ਼ੀਟ ਆਂਦੀ ਹੈ ਸਰ, ਇਹ ਕੋਰਕ ਸ਼ੀਟ ਕਹਿੰਦੇ ਆ ਇਹਨੂੰ।
8 ਫੁੱਟ ਬਾਈ 2 ਫੁੱਟ।
ਹਾਂਜੀ, 8 ਫੁੱਟ ਬਾਈ 2 ਫੁੱਟ ਜੀ।
ਜੀ।
ਬਿਲਕੁਲ ਲੇਟੈਸਟ ਸ਼ੀਟ ਹੈ ਜੀ ਇਹ।
ਤੇ ਜੇਕਰ ਤੁਸੀਂ ਹੋਰ ਡਿਜ਼ਾਈਨ ਚਾਹੋ ਤਾਂ ਇਹਦੇ ਵਿੱਚ ਤੁਹਾਨੂੰ ਹੋਰ ਵਧੇਰੇ ਡਿਜ਼ਾਈਨ ਮਿਲ ਜਾਣਗੇ।
ਹਾਂਜੀ।
ਕਿਉਂਕਿ ਜੇ ਸਾਰੇ ਡਿਜ਼ਾਈਨ ਅਸੀਂ ਦਿਖਾਉਣ ਲੱਗੇ ਤਾਂ ਵੀਡੀਓ ਬਹੁਤ ਲੰਬੀ ਬਣ ਜਾਣੀ ਹੈ। ਜਿੰਨੇ ਕੁ ਡਿਜ਼ਾਈਨ ਸਾਡੇ ਕੋਲੇ ਪਏ ਨੇ, ਉਨੇ ਕੁ ਫੜੋ ਸਰ, ਅਸੀਂ ਤੁਹਾਨੂੰ ਦਿਖਾ ਦਿੰਨੇ ਹਾਂ। ਆ ਲਓ ਜੀ, ਦੇਖੋ।
ਬਾਕੀ ਸਾਡੇ ਕੋਲ PDF ਬਣੀ ਹੋਈ ਹੈ ਜੀ, ਕਿਸੇ ਬ੍ਰਦਰ ਨੂੰ PDF ਚਾਹੀਦੀ ਹੋਈ ਹੈ ਤਾਂ PDF ਭੇਜ ਦਾਂਗੇ ਆਪਾਂ ਜੀ, ਕਿਵੇਂ ਲੱਗਦੀ ਹੈ ਸ਼ੀਟ ਇਹ ਔਰ ਲੱਗੀ ਮਗਰੋਂ ਕਿਸ ਤਰ੍ਹਾਂ ਲੁੱਕ ਆਉਂਦੀ ਹੈ ਇਹਦੀ। ਠੀਕ ਹੈ, ਆਪਣੇ ਕੋਲ PDF ਹੈਗੇ ਸਰ ਦੀ ਬਣੀ ਹੋਈ।
ਜੇ ਕਿਸੇ ਨੇ
ਸਾਡੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ ਜਿਹਦੀ PDF ਮੰਗਵਾਉਣੀ ਹੈ ਜੀ।
ਆਪਣੇ WhatsApp ਤੇ ਜੇਕਰ ਤੁਸੀਂ PDF ਇਹਦੀ ਮੰਗਾਉਣਾ ਚਾਹੁੰਦੇ ਹੋ ਡਿਜ਼ਾਈਨ ਦੀ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਤੁਸੀਂ ਆਪਣੇ WhatsApp ਤੇ ਇਹਦੀ PDF photo ਵੀ ਮੰਗਵਾ ਸਕਦੇ ਹੋ। ਤਾਂ ਦੋਸਤੋ, ਇਸ ਤੋਂ ਅੱਗੇ ਤੁਹਾਨੂੰ ਹੋਰ ਵੀ ਅਸੀਂ ਇੰਟੀਰੀਅਰ ਦਾ ਸਮਾਨ ਦਿਖਾਵਾਂਗੇ। ਸਰ ਜੀ, ਇਹ ਡਿਜ਼ਾਈਨ ਤਾਂ ਆਪਾਂ ਦੇਖ ਲਏ।
ਠੀਕ ਹੈ ਸਰ।
ਇਸ ਤੋਂ ਇਲਾਵਾ ਵੀ ਤੁਹਾਡੇ ਕੋਲੇ ਕੋਈ ਹੋਰ ਹੈ ਕਿ ਕੁਛ ਕਿ ਨਹੀਂ?
ਹਾਂਜੀ ਆ, ਸਾਡੇ ਕੋਲ ਬਹੁਤ ਆਈਟਮ ਨੇ ਇਸ ਤੋਂ ਇਲਾਵਾ ਜੀ ਇੰਟੀਰੀਅਰ ਦੇ ਵਿੱਚ। ਆਹ ਪਟਾਰਾ ਪਿਆ ਜੀ ਡਿਜ਼ਾਈਨਾਂ ਦਾ, ਖੋਲੋ ਤੁਸੀਂ।
ਡਿਜ਼ਾਈਨਾਂ ਦਾ ਪਟਾਰਾ?
ਬਿਲਕੁਲ ਜੀ, ਬਿਲਕੁਲ। ਇਹਨੂੰ ਕਹਿੰਦੇ ਨੇ ਸਮਾਰਟ ਐਜ ਪੈਨਲ।
ਉਹ ਤੇਰੀ, ਭਾਰਾ ਹੀ ਵਾਲਾ ਤਾਂ। ਇਹ ਹੈ ਜੀ ਡਿਜ਼ਾਈਨਾਂ ਦਾ ਪਟਾਰਾ ਹੈ।
ਇਹ ਹੈ ਜੀ ਡਿਜ਼ਾਈਨਾਂ ਦਾ ਪਟਾਰਾ ਡਿਜ਼ਾਈਨ ਦਿਖਾਣਾ ਮੈਂ ਇਹਦੇ ਵਿੱਚ, ਸਿੱਧਾ ਇਹ ਵਾਲ ਤੇ ਲੱਗ ਜਾਣਗੇ ਜੀ ਮਹਾਰਾਜ।
ਜੀ। ਮੈਨੂੰ ਤਾਂ ਚੱਕਰ ਆਈ ਜਾਂਦਾ ਸਰ।
Black and white.
ਚੱਕਰ ਆ ਰਿਹਾ ਸਰ, ਚੱਕਰ।
ਕੋਈ ਗੱਲ ਨਹੀਂ, ਚੱਕਰ ਨਾ ਖਾਓ। ਪਾਣੀ ਪੂਣੀ ਲੈ ਕੇ ਆ ਮੁੰਡਿਆ, ਅਸ਼ਵਨੀ ਨੂੰ ਪਾਣੀ ਪਿਆ।
ਕਮਾਲ ਹੋ ਗਈ ਸਰ।
ਆ ਦੇਖੋ ਚਲੋ ਸਰ।
ਇਹ ਚੀਜ਼
ਵਾਧੂ ਡਿਜ਼ਾਈਨ ਇਹਦੇ ਵਿੱਚ ਜੀ, ਬਹੁਤ ਹੀ ਨਵੀਆਂ ਆਈਟਮਾਂ, ਲੇਟੈਸਟ ਆਈਟਮਾਂ ਲੈ ਕੇ ਆ ਰਹੇ ਹਾਂ ਆਪਾਂ।
ਇਹ ਆਈਟਮ
ਮਾਨਸਾ ਦੇ ਵਿੱਚ ਪਹਿਲੀ ਵਾਰੀ ਹੈ ਜੀ, ਬਿਲਕੁਲ ਜੀ।
ਸਰ, ਤੁਸੀਂ ਕਿੱਥੋਂ ਲੈ ਕੇ ਆਏ ਹੋ ਇਹ?
ਇਹ ਸਾਰੀ ਇੰਪੋਰਟਡ ਆਈਟਮ ਹੈ ਜੀ। ਕੰਪਨੀਆਂ ਨਾਲ ਆਪਣੇ ਲਿੰਕ ਬਣੇ ਹੋਏ ਨੇ ਜੀ, ਤੇ ਕੰਪਨੀਆਂ ਆਪਣੇ ਕੋਲ ਇਹ ਚੀਜ਼ਾਂ ਆਪਾਂ ਨੂੰ ਦੇ ਕੇ ਜਾਂਦੀਆਂ ਨੇ ਸਰ। ਬਹੁਤ ਹੀ ਲੇਟੈਸਟ ਆਈਟਮ ਹੈ ਜੀ।
ਸਰ, ਡਿਜ਼ਾਈਨ ਤਾਂ ਦੇਖੀ ਪਹਿਲੀ ਵਾਰੀ ਹੈ ਮੈਂ ਜ਼ਿੰਦਗੀ 'ਚ।
ਆਹ ਦੇਖੋ ਸਰ।
ਇਹਦੇ ਵਿੱਚ ਐਜ ਬਣੀ ਹੋਈ ਹੈ ਜੀ, ਗੋਲਡਨ ਪੱਤੀ ਲਾਉਂਦੇ ਆਪਾਂ ਜਿਵੇਂ, ਆਪਾਂ ਨੂੰ ਲਾਉਣ ਦੀ ਲੋੜ ਨਹੀਂ ਹੈਗੀ ਜੀ, ਠੀਕ ਹੈ।
ਜੀ।
ਇਹਦੇ ਨਾਲ ਜਦੋਂ ਇਹਦੇ ਨਾਲ ਜੁੜ ਗਈ ਜੀ, ਗੋਲਡਨ ਪੱਤੀ ਲੁੱਕ ਆਪਣੇ ਆਪ ਹੀ ਦਿਖੂਗੀ ਜੀ।
ਜੀ।
ਹਾਂਜੀ, ਇਹਦੇ ਵਿੱਚ ਦੇਖੋ ਆਹ ਗ੍ਰੇ ਆ ਗਏ ਕਲਰ ਜੀ, ਠੀਕ ਹੈ।
ਹਾਂਜੀ।
ਇਹ ਕਾਪਰ ਕਲਰ ਦੀ ਆ ਗਈ, ਫਿਰ ਇਹਦੇ ਵਿੱਚ ਵੀ ਕਾਪਰ ਕਲਰ ਭਰਿਆ ਹੋਇਆ ਜੀ। ਆਹ ਗੋਲਡਨ ਪੱਤੀ ਹੈ ਜੀ, ਇਹਦੇ ਵਿੱਚ ਆ ਗੋਲਡਨ ਡਿਜ਼ਾਈਨ ਦੀ ਆ ਗਈ ਹੈ ਜੀ।
ਜੀ ਜੀ।
ਜਦੋਂ ਇਹ ਲੱਗ ਚੁੱਕੀ ਨਾ, ਉਦੋਂ ਬਣੂ ਜੀ ਚੀਜ਼ ਗੱਲਬਾਤ ਵੀ ਕੀ ਚੀਜ਼ ਹੈ ਜੀ।
ਇਹ ਲੱਗੂ ਕਿਵੇਂ ਸਰ ਇਹ?
ਸਰ ਸਿੱਧਾ ਵਾਲ ਦੇ ਉੱਪਰ ਲੱਗ ਜੂ ਜੀ ਐਡੈਸਿਵ ਦੇ ਨਾਲ।
ਦੀਵਾਰ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ,
ਇਹਦੇ ਉੱਤੇ ਕੋਈ ਪਲਾਈ ਲਾਉਣ ਦੀ ਲੋੜ ਨਹੀਂ।
ਕੁਛ ਨਹੀਂ ਲਾਉਣ ਦੀ ਲੋੜ ਜੀ ਇਹਦੇ ਨੀਚੇ, ਸਿੱਧਾ ਡਾਇਰੈਕਟ ਹੀ ਲੱਗ ਜੂ ਜੀ। ਇਹ ਬਿਲਕੁਲ ਲੇਟੈਸਟ ਆਈਟਮ ਹੈ ਜੀ, 8 ਫੁੱਟ ਬਾਈ 2 ਫੁੱਟ ਹੈਗਾ ਇਹਦਾ ਸਾਈਜ਼, 5 mm ਥਿਕਨੈਸ ਦੇ ਵਿੱਚ ਹੈਗਾ ਜੀ ਇਹਦਾ। ਬਿਲਕੁਲ ਇੰਪੋਰਟਡ ਆਈਟਮ ਹੈ ਜੀ,
ਸਰ ਇਹੋ ਜਿਹੇ ਡਿਜ਼ਾਈਨ ਦਿਖਾ ਕੇ ਤਾਂ ਤੁਸੀਂ ਅੱਤ ਕਰਾਈ ਜਾਂਦੇ ਹੋ ਮਾਨਸਾ 'ਚ।
ਕੁਛ ਵੀ ਨਹੀਂ ਹੈ ਤਾਂ ਜੀ, ਹੋਰ ਬਹੁਤ ਕੁਛ ਆ ਤੁਹਾਨੂੰ ਅੱਗੇ, ਤੁਸੀਂ ਦੇਖੀ ਚੱਲੋ ਬਸ। ਨਵੇਂ ਨਵੇਂ ਡਿਜ਼ਾਈਨ, ਲੇਟੈਸਟ ਡਿਜ਼ਾਈਨ ਜੀ।
ਲਓ ਜੀ ਦੋਸਤੋ, ਇਹ ਹੈ ਜੀ ਡਿਜ਼ਾਈਨਾਂ ਦੀ ਪਟਾਰੀ। ਕੋਈ ਪਲਾਈ ਲਾਉਣ ਦੀ ਲੋੜ ਨਹੀਂ, ਕੋਈ ਸਨਮਾਈਕਾ ਲਾਉਣ ਦੀ ਲੋੜ ਨਹੀਂ, ਸਿੱਧਾ ਵਾਲ ਦੇ ਉੱਤੇ ਲੱਗ ਜਾਂਦਾ, ਦੀਵਾਰ ਦੇ ਉੱਤੇ। ਤੇ ਜੇ ਤੁਸੀਂ ਡਿਜ਼ਾਈਨਾਂ ਦੀ ਗੱਲ ਕਰੋ ਤਾਂ ਇਹਦੇ ਵਿੱਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ, ਕਾਫੀ ਡਿਜ਼ਾਈਨ। ਤੇ ਲੁੱਕ ਤੁਸੀਂ ਦੇਖੋ ਵੀ ਕਿੰਨੀ ਸੋਹਣੀ ਹੈ। ਬਾਕੀ ਹੋਰ ਵੀ ਤੁਹਾਨੂੰ ਇੱਥੇ ਇੰਟੀਰੀਅਰ ਦੇ ਅਸੀਂ ਡਿਜ਼ਾਈਨ ਦਿਖਾਵਾਂਗੇ। ਕਿਸੇ ਵੀ ਸਾਡੇ ਵੀਰ ਭੈਣ ਭਰਾ ਨੇ ਕੋਠੀ ਦੇ ਵਿੱਚ, ਸ਼ੋਅਰੂਮਾਂ ਦੇ ਵਿੱਚ ਇਸ ਤਰ੍ਹਾਂ ਦੀ ਡਿਜ਼ਾਈਨਰ ਸੀਟ ਲਾਉਣੀ ਹੋਵੇ, ਕਿੰਨੇ ਬਾਈ ਕਿੰਨੇ ਦੀ ਆਉਂਦੀ ਸਰ ਇਹ?
8 ਫੁੱਟ ਬਾਈ 2 ਫੁੱਟ ਜੀ।
8 ਫੁੱਟ ਬਾਈ 2 ਫੁੱਟ ਦੀ ਸ਼ੀਟ ਹੈ ਜੀ। ਤਾਂ ਤੁਸੀਂ ਵਿਕਾਸ ਕੁਮਾਰ ਬੱਬੂ ਜੀ ਨੇ ਸਾਡੇ ਨਾਲ ਬੈਠੇ ਨੇ, ਇਹਨਾਂ ਕੋਲੇ ਕਾਫੀ ਇੰਟੀਰੀਅਰ ਦਾ ਮਤਲਬ ਕਿ ਕਾਫੀ ਕੁਆਂਟੀਟੀ ਦੇ ਵਿੱਚ ਸਮਾਨ ਹੈ, ਬਿਲਕੁਲ ਫਰੈਸ਼ ਸਮਾਨ ਮਿਲੂਗਾ ਜੀ। ਤੇ ਰੇਟਾਂ ਦੀ ਗੱਲ ਕਰੀਏ ਤਾਂ ਸਾਰਾ ਹੋਲਸੇਲ ਦਾ ਕੰਮ ਹੈ, ਹੋਲਸੇਲ ਰੇਟਾਂ ਤੇ ਮਿਲਦਾ ਜੀ ਸਮਾਨ ਸਾਰਾ।
ਬਿਲਕੁਲ ਜੀ,
ਕੋਈ ਤੁਸੀਂ ਕੁੰਡੇ, ਕਬਜੇ, ਪਲਾਈਆਂ, ਸਨਮਾਈਕਾ, ਕੱਪਬੋਰਡ ਦਾ ਸਮਾਨ, ਕੋਈ ਵੀ ਇਮਾਰਤੀ ਲੱਕੜ, ਚੁਗਾਠਾਂ, ਜੇ ਤੁਹਾਡੀ ਨਿਗਾਹ ਮਰਵਾਈਏ ਤਾਂ
ਮਤਲਬ ਕਿ ਕੋਠੀ ਦੀ ਇੰਟੀਰੀਅਰ ਦੀ ਆਈਟਮ ਕੋਈ ਵੀ ਵਧੀਆ ਬਣਾਉਣੀ ਹੋਵੇ ਕੋਠੀ ਦੀ, ਸਾਰੀ ਆਈਟਮ A to Z ਆਪਣੇ ਕੋਲ ਹੈਗੀ ਹੈ ਜੀ, ਇੱਕੋ ਛੱਤ ਥੱਲੇ।
ਕੋਈ ਵੀ। ਆਹ ਦੇਖੋ ਜੀ, 1000 ਤੋਂ ਪਲੱਸ ਇਹਨਾਂ ਕੋਲੇ ਤਾਂ ਆਹ ਸ਼ੀਟਾਂ ਦੇ ਡੈਮੋ ਲੱਗੇ ਹੋਏ ਨੇ। ਤੇ ਜੇ ਤੁਹਾਡੀ ਨਿਗਾਹ ਮਰਵਾਈਏ ਤਾਂ ਇੱਧਰ ਵੀ ਦੇਖੋ, ਆਹ ਡੈਮੋ ਲੱਗੇ ਹੋਏ ਨੇ। ਤੇ ਇੱਧਰ ਪਿੱਛੇ ਵੀ ਨਿਗਾਹ ਮਰਵਾ ਦਿਓ, ਲੂਵਰਸ ਲੱਗੇ ਹੋਏ ਨੇ ਜੀ, ਜਿਵੇਂ ਆਪਾਂ ਕੋਠੀ ਦੀ ਡੈਕੋਰੇਸ਼ਨ ਦੇ ਲਈ ਲੂਵਰਸ ਲੱਗੇ ਹੋਏ ਨੇ।
ਆਹ ਸਾਹਮਣੇ ਲੂਵਰਸ ਨੇ ਸਾਰੇ।
ਤਾਂ A to Z ਸੂਈ ਤੋਂ ਲੈ ਕੇ ਸਲਾਈ ਤੱਕ ਸਾਰਾ ਸਮਾਨ ਇੱਥੇ ਮਿਲਦਾ ਜੀ ਡੈਕੋਰੇਸ਼ਨ ਦਾ, ਕੋਠੀਆਂ ਦੀ ਡੈਕੋਰੇਸ਼ਨ।
ਹਾਂਜੀ, ਆਹ ਦੇਖੋ ਜੀ ਅਸ਼ਵਨੀ ਜੀ, ਬਿਲਕੁਲ ਲੇਟੈਸਟ ਨਵੇਂ ਡਿਜ਼ਾਈਨ ਮਾਈਕਾ 1 mm ਦਾ।
ਇੰਨੇ ਇੰਨੇ ਸੋਹਣੇ ਡਿਜ਼ਾਈਨ।
ਉਹ ਅਸ਼ਵਨੀ ਜੀ, ਕੀ ਹੋ ਗਿਆ ਤੁਹਾਨੂੰ? ਅਸ਼ਵਨੀ ਜੀ, ਅਸ਼ਵਨੀ ਖੜੇ ਹੋਏ ਆ ਤਾਂ ਕੁਝ ਵੀ ਨਹੀਂ ਡਿਜ਼ਾਈਨ ਆ, ਤਾਂ ਹਲੇ ਤਾਂ ਸਟਾਰਟਿੰਗ ਆਪਣੀ, ਇਹਦਾ ਬਹੁਤ ਨਵੇਂ ਨਵੇਂ ਡਿਜ਼ਾਈਨ ਦਿਖਾਉਂਦੇ ਆ ਜੀ।
ਹਾਂਜੀ ਹਾਂਜੀ ਸਰ, ਇੰਨੇ ਸੋਹਣੇ ਸੋਹਣੇ ਡਿਜ਼ਾਈਨ ਕਿੱਥੋਂ ਲੈ ਕੇ ਆਏ ਹੋ?
ਬਿਲਕੁਲ ਬਿਲਕੁਲ ਲੇਟੈਸਟ ਇਹ ਆਏ ਨੇ, ਬੰਬੇ ਦੀ ਕੰਪਨੀ ਹੈ ਜੀ ਇਹ।
ਬੰਬੇ ਤੋਂ?
ਹਾਂਜੀ ਹਾਂਜੀ ਸਰ, ਬੰਬੇ ਤੋਂ ਆਏ ਨੇ ਸਰ ਸਾਰਾ ਇਹ।
ਸਰ ਪਹਿਲੀ ਵਾਰੀ ਦੇਖ ਰਿਹਾ ਮੈਂ ਤਾਂ।
ਸਾਰਾ ਇਹ ਬੰਬੇ ਦਾ ਸਿਸਟਮ ਹੈ ਜੀ ਸਾਰਾ ਟੋਟਲੀ ਇਹ।
ਆ ਦੇਖੋ ਜੀ, ਮਾਰਬਲ ਦੇ ਵਿੱਚ ਇਹਦੇ ਨਾਲ ਆ ਮੈਚ ਕਰਦਾ ਜੀ, ਇਹਦੇ ਨਾਲ ਆ ਮੈਚ ਕਰਦਾ ਜੀ, ਇਹਦੇ ਨਾਲ ਆਹ ਵਾਲਾ ਮੈਚ ਕਰਦਾ ਜੀ, ਠੀਕ ਹੈ। ਆਪਾਂ ਨੂੰ ਸੋਚਣ ਦੀ ਲੋੜ ਨਹੀਂ ਵੀ ਕਿਹਦੇ ਨਾਲ ਕੀ ਮੈਚ ਕਰੀਏ ਜੀ। ਪਲੇਨ ਮਾਈਕੇ ਦੇ ਨਾਲ ਮਾਰਬਲ ਸ਼ੀਟ ਲੱਗੀ ਲਗਾਈ ਆਊਗੀ ਸਰ, ਬਿਲਕੁਲ ਲੇਟੈਸਟ ਆਈਟਮ ਹੈ ਜੀ ਇਹ।
ਸਰ, ਲੱਗਦੇ ਕਿਵੇਂ ਇਹ?
ਇਹ ਮਾਈਕੇ ਟਾਈਪ, ਜਿਵੇਂ ਮਾਈਕਾ ਲਾਉਣੇ ਆਪਾਂ ਅਡੈਸਿਵ ਨਾਲ, ਫੈਵੀਕੋਲ ਨਾਲ, ਸਿੰਪਲ ਜੀ।
ਉਸ ਤਰ੍ਹਾਂ ਹੀ ਲੱਗਦਾ?
ਉਸ ਤਰ੍ਹਾਂ ਹੀ ਲੱਗਦੇ, ਬਿਲਕੁਲ ਸਿੰਪਲ ਚੀਜ਼ ਹੈ ਜੀ। ਮਾਈਕਾ ਦੇਖੋ, ਬਹੁਤ ਸੋਹਣੀ ਆਈਟਮ ਹੈ ਜੀ।
ਸਰ, ਇੰਨੇ ਸੋਹਣੇ ਡਿਜ਼ਾਈਨ ਕਿੱਥੋਂ ਲਿਆਉਂਦੇ ਹੋ?
ਕਲਰ ਦੇਖੋ ਸਰ, ਇਹਦੇ ਵਿੱਚ ਕਿੰਨੇ ਪਿਆਰੇ ਪਿਆਰੇ ਕਲਰ ਨੇ ਜੀ। ਇਹ ਦੇਖੋ, ਆਹ ਆਪਣੇ ਲੱਗਿਆ ਹੋਇਆ ਇੱਥੇ ਜੀ ਮਾਨਸਾ ਜੇਈ ਸਾਹਿਬ ਦੇ, ਤੁਹਾਨੂੰ ਵੀਡੀਓ ਬਣਵਾਵਾਂਗੇ ਤੁਹਾਡੇ ਤੋਂ, ਬਹੁਤ ਪਿਆਰਾ ਲੱਗਦਾ ਹੈਗਾ ਜੀ।
ਕਲਰ ਬਹੁਤ ਸੋਹਣੇ ਸੀ ਜੀ।
ਜੇ ਸਾਨੂੰ ਪਹਿਲਾਂ ਤਾਂ ਮਿਸਤਰੀ ਪਸੰਦ ਕਰਿਆ, ਉਹਨਾਂ ਨੂੰ ਐ ਲੱਗਿਆ ਯਾਰ ਪਤਾ ਨਹੀਂ ਕਿਵੇਂ ਲੱਗੂ, ਪਰ ਜਦੋਂ ਬਣਿਆ ਹੋਇਆ ਉਹਨਾਂ ਨੂੰ ਖੁਦ ਕਿਹਾ, ਕਹਿੰਦਾ ਯਾਰ ਵਾਕਈ ਮਜ਼ਾ ਆ ਗਿਆ, ਸਭ ਤੋਂ ਬੈਸਟ ਕਮਰਾ ਲੁੱਕ ਦਿੱਤੀ ਹੈ ਸਾਡੇ ਰੂਮ ਦੀ। ਜੇਈ ਸਾਹਿਬ ਨੇ ਇਹ ਗੱਲ ਕਹੀ ਹੈ ਮੈਨੂੰ, ਠੀਕ ਹੈ।
ਸਰ, ਜੇ ਕਿਸੇ ਨੇ ਆਪਣੀ ਕੋਠੀ 'ਚ ਲਵਾਉਣਾ ਹੋਵੇ,
ਹਾਂ ਬਿਲਕੁਲ ਲੱਗ ਜੂਗਾ, ਕੋਈ ਦਿੱਕਤ ਨਹੀਂ, ਆਪਣੇ ਤੋਂ ਜਦੋਂ ਮਰਜ਼ੀ ਜੀ, ਜਿੰਨਾ ਮਰਜ਼ੀ ਮਾਲ।
ਤੁਸੀਂ ਲਵਾ ਕੇ ਦਿਓਗੇ?
ਬਿਲਕੁਲ ਜੀ ਬਿਲਕੁਲ। ਆਹ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ ਜੀ, ਬਿਲਕੁਲ ਲੇਟੈਸਟ ਕਲਰ ਨੇ, ਡਿਫਰੈਂਟ। ਆਹ ਦੇਖੋ ਜੀ ਸਰ, ਇਹਦੇ ਨਾਲ ਆ ਬਿਲਕੁਲ ਮੈਚ ਕੀਤਾਗਾ, ਇਹਦੇ ਨਾਲ ਬਿਲਕੁਲ ਮੈਚ ਕੀਤਾ ਜੀ।
ਤੁਸੀਂ ਨਾ ਸਰ ਪਤਾ ਨਹੀਂ ਤੁਸੀਂ ਡਿਜ਼ਾਈਨ ਕਿੱਥੋਂ ਕਿੱਥੋਂ ਛਾਂਟ ਕੇ ਲਿਆਉਂਦੇ ਹੋ।
ਸਾਰੇ ਡਿਜ਼ਾਈਨ ਕੀ ਹੈ, ਇਹਦਾ ਨਾਮ ਹੀ ਇਸ ਤਰ੍ਹਾਂ ਦਾ ਗੇਮ ਚੇਂਜਰ ਕਹਿੰਦੇ ਇਹਨੂੰ ਜੀ।
Game changer.
Game changer, ਹਾਂ ਬਿਲਕੁਲ ਜੀ, ਇਹਦਾ ਨਾਮ ਵੀ ਇਸ ਤਰ੍ਹਾਂ ਦਾ ਗੇਮ ਚੇਂਜਰ ਜੀ। ਤੁਹਾਨੂੰ ਮਤਲਬ ਕਿ ਇਹਦੇ ਨਾਲ ਕਿਹੜਾ ਮਾਈਕਾ ਲਾਈਏ ਤੁਹਾਨੂੰ, ਆ ਦੇਖੋ ਲੱਗਿਆ ਲਗਾਇਆ ਮਾਈਕਾ ਆਉਂਦਾ ਸਰ, ਦੇਖੋ ਜੀ, ਦੇਖੀ ਚਲੋ ਸਰ ਡਿਜ਼ਾਈਨ, ਬਹੁਤ ਡਿਜ਼ਾਈਨ ਹੈ ਸਰ ਆਪਣੇ ਕੋਲ ਜੀ।
ਲਓ ਜੀ ਦੋਸਤੋ, ਗੇਮ ਚੇਂਜਰ ਹੈ ਇਹਦਾ ਨਾਮ ਤੇ ਮੈਚਿੰਗ ਵੀ ਕੀਤੀ ਹੋਈ ਹੈ ਸਾਰੀ। ਜੇਕਰ ਤੁਸੀਂ ਆਪਣੀ ਕੋਠੀ ਦੇ ਵਿੱਚ ਇੰਟੀਰੀਅਰ ਦਾ ਕੰਮ ਕਰਾਉਣਾ ਹੋਵੇ, ਡੈਕੋਰੇਸ਼ਨ ਦਾ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਸੰਪਰਕ ਕਰਨਾ ਜੀ। ਅਸੀਂ ਇੱਕ ਕੋਠੀ ਦੀ ਵੀ ਵੀਡੀਓ ਪਾਵਾਂਗੇ ਜਿਹਦੇ ਵਿੱਚ ਲੱਗਿਆ ਹੋਇਆ ਇਹ। ਸੰਪਰਕ ਜ਼ਰੂਰ ਕਰਿਓ ਕਿਉਂਕਿ ਬ੍ਰਾਂਡਡ ਆਈਟਮਾਂ ਨੇ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਆਪਾਂ ਕੋਠੀ ਤੇ ਲੱਖਾਂ ਕਰੋੜਾਂ ਰੁਪਈਆ ਲਾ ਦਿੰਨੇ ਆ, ਪਰ ਉਹਦੇ ਵਿੱਚ ਜੇ ਸਮਾਨ ਵਧੀਆ ਨਾ ਲੱਗਿਆ ਹੋਵੇ, ਮਾੜਾ ਲੱਗਿਆ ਹੋਵੇ, ਉਹ ਪੈਸਾ ਲਾਉਣ ਦਾ ਕੋਈ ਫਾਇਦਾ ਨਹੀਂ। ਤੁਸੀਂ ਜਿਹੜੀ ਇੰਟੀਰੀਅਰ ਦਾ ਕੰਮ ਕਰਾਉਣਾ, ਡੈਕੋਰੇਸ਼ਨ ਦਾ, ਬ੍ਰਾਂਡਡ ਸਮਾਨ ਲਵਾਓ ਤਾਂ ਕਿ ਲਾਈਫ ਟਾਈਮ ਗਾਰੰਟੀ ਹੋਵੇ, ਖਰਾਬ ਨਾ ਹੋਵੇ।
ਬਿਲਕੁਲ ਜੀ ਬਿਲਕੁਲ
ਤੁਹਾਨੂੰ ਲਾਈਫ ਟਾਈਮ ਦੀ ਗਾਰੰਟੀ ਮਿਲੂਗੀ ਸਮਾਨ ਦੀ।
ਬਿਲਕੁਲ ਜੀ।
ਕੋਈ ਵੀ ਦਿੱਕਤ ਆਉਂਦੀ ਹੈ, ਸ਼ਿਕਾਇਤ ਆਉਂਦੀ ਹੈ, ਤਾਂ ਸਾਡੇ ਵਿਕਾਸ ਕੁਮਾਰ ਬੱਬੂ ਜੀ ਸਾਡੇ ਭਰਾ ਬੈਠੇ ਨੇ, ਤੁਹਾਡੀ ਹਰ ਸਮੱਸਿਆ ਦਾ ਇਹ ਹੱਲ ਕਰਕੇ ਦੇਣਗੇ।
ਇਹ ਲੈਮੀਨੇਟ ਦੀ ਫੁੱਲ ਗਾਰੰਟੀ ਹੈ ਲਾਈਫ ਟਾਈਮ ਦੀ ਜੀ, ਇਹਨੂੰ ਕੁਝ ਵੀ ਨਹੀਂ ਹੁੰਦਾ ਹੈਗਾ। ਇੰਟੀਰੀਅਰ ਦੀ ਆਈਟਮ ਹੈ ਜੀ ਇਹ। ਔਰ ਇਹਦਾ ਪੇਪਰ ਸਰ ਜਿਹੜਾ ਟੋਟਲੀ ਇੰਪੋਰਟਡ ਪੇਪਰ ਹੈ ਸਰ, ਇਹਦਾ ਟੋਟਲੀ ਇੰਪੋਰਟਡ ਪੇਪਰ ਹੈ ਜੀ ਇਹਦਾ, ਕੋਈ ਲੋਕਲ ਚਾਈਨੀਜ਼ ਪੇਪਰ ਨਹੀਂ ਹੈਗਾ ਜੀ। ਬਹੁਤ ਵਧੀਆ ਕੁਆਲਿਟੀ ਦਾ ਮਟੀਰੀਅਲ ਹੈ ਜੀ ਇਹ। ਇਹਦਾ ਨਾਮ ਹੈ ਕਿ ਕੰਪਨੀ ਦਾ ਗੇਮ ਚੇਂਜਰ, ਠੀਕ ਹੈ ਜੀ।
ਗੇਮ ਚੇਂਜਰ ਬ੍ਰਾਂਡ ਹੈ ਜੀ, ਤੇ ਇੱਕ ਵਾਰੀ ਤੁਸੀਂ ਜ਼ਰੂਰ ਸੰਪਰਕ ਕਰਨਾ
ਹਾਂਜੀ ਬਿਲਕੁਲ ਜੀ। ਇਸ ਤੋਂ ਇਲਾਵਾ ਆਪਣੇ ਕੋਲ ਅਸ਼ਮਨੀ ਜੀ ਬਹੁਤ ਲੇਟੈਸਟ ਨਵੀਂ ਆਈਟਮ ਆਈ ਹੈ। ਜਿਵੇਂ ਅੱਜ ਕੱਲ੍ਹ ਲੋਕ ਲਾਉਂਦੇ ਨੇ ਵਿਨੀਅਰ ਜੀ ਕੋਠੀਆਂ ਦੇ ਵਿੱਚ, ਵਿਨੀਅਰ ਦੀ ਸ਼ੀਟ ਆਉਂਦੀ ਹੈ ਬਹੁਤ ਮਹਿੰਗੀ ਜੀ, ਉਹਦੀ ਤਕਰੀਬਨ ਆਪਣੇ 2500 3000 ਤੋਂ ਲੈ ਕੇ 6-6000 ਤੱਕ ਸ਼ੀਟ ਆਉਂਦੀ ਹੈ ਇੱਕ ਜੀ, ਠੀਕ ਹੈ।
ਜੀ। ਹਾਂਜੀ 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 ਹਾਂਜੀ
ਇਹ ਉਹਨਾਂ ਨੇ ਮਾਈਕਾ ਕੱਢਿਆ ਵਿਨੀਅਰ ਦੀ ਜਗ੍ਹਾ ਤੇ ਜੀ।
ਜੀ ਹਾਂਜੀ।
ਵਿਨੀਅਰ ਉੱਪਰ ਪਾਲਿਸ਼ ਵੀ ਕਰਾਉਣੀ ਪੈਂਦੀ ਹੈ ਆਪਾਂ ਨੂੰ, ਠੀਕ ਹੈ। ਉਹਦੀ ਕੋਸਟਿੰਗ ਦੇ ਅਕੋਰਡਿੰਗ ਜੇ ਆਪਾਂ ਮਾਈਕਾ ਲਾ ਲਈਏ, ਬਿਲਕੁਲ ਐਂ ਲੱਗਦਾ ਵਿਨੀਅਰ ਨੂੰ ਪਾਲਿਸ਼ ਹੋਈ ਹੁੰਦੀ ਹੈ ਜੀ। ਇਹ ਗ੍ਰੇ ਕਲਰ ਦੇ ਵਿੱਚ ਹੈਗਾ, ਗ੍ਰੇ ਟੋਨ ਦੇ ਵਿੱਚ ਇਹ ਹੈਗਾ ਗ੍ਰੇਟੋ ਜੀ, ਸਾਰੇ ਗ੍ਰੇ ਟੋਨ ਦੇ ਵਿੱਚ ਨਹੀਂ ਸਾਰੇ।
ਗ੍ਰੇਟੋ। ਇਹਦਾ ਸਾਈਜ਼ ਸਰ?
ਡਿਜ਼ਾਈਨ ਦੇਖੋ ਸਰ, ਸਾਈਜ਼ 8 2 ਤਾਂ 8 4 ਤਾਂ ਆਉਂਦਾ ਹੁੰਦਾ ਸਰ ਮਾਈਕੇ ਦਾ ਸਾਈਜ਼ ਜੀ।
ਜੀ।
ਇਸ ਤੋਂ ਇਲਾਵਾ ਜੇ ਆਪਣਾ ਸ਼ੀਟ ਕਹੀਏ ਸ਼ੀਟਾਂ ਆਪਾਂ ਨੂੰ ਇਹਨਾਂ ਦਾ ਵੀ 10 ਬਾਈ 4 ਦਾ ਹੀ ਮਿਲ ਜੂਗਾ ਜੀ ਆਪਾਂ ਨੂੰ ਸਪੈਸ਼ਲ ਸਾਈਜ਼।
ਲਓ ਜੀ, ਸਪੈਸ਼ਲ ਸਾਈਜ਼ ਮਿਲ ਜਾਣਗੇ। ਕੈਮਰਾਮੈਨ ਜੀ ਨੂੰ ਕਹਾਂਗੇ ਵੀ ਨੇੜੇ ਕਰਕੇ ਦਿਖਾ ਦਿਓ।
8 4 ਦੀ ਬਜਾਏ ਜੇ 10 ਫੁੱਟ ਆਪਾਂ ਨੂੰ ਚਾਹੀਦੇ ਹਾਈਟ ਦੀ ਮਾਈਕੇ ਦੇ ਵਿੱਚ, 10 4 ਵੀ ਮਾਈਕਾ ਮਿਲ ਜਾਏਗਾ ਆਪਾਂ ਨੂੰ ਜੀ।
ਤਾਂ ਸਾਈਜ਼ ਤੁਸੀਂ ਜਿਹੜਾ ਮਰਜ਼ੀ ਲੈ ਸਕਦੇ ਹੋ ਜੀ।
ਇਹ ਸਾਰਾ ਬ੍ਰਾਂਡਡ ਕੰਪਨੀ ਦਾ ਮਾਲ ਹੈ ਜੀ?
ਸਾਰੇ ਗ੍ਰੇ ਟੋਨ ਦੇ ਵਿੱਚ ਨੇ sir colour.
Grey tone brand ਹੈ।
ਅੱਜ ਕੱਲ੍ਹ ਜਿਹਦਾ ਟ੍ਰੈਂਡ ਚੱਲ ਰਿਹਾ ਗ੍ਰੇ ਟੋਨ ਦਾ, ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਆਰਕੀਟੈਕਟ ਚੋਇਸ ਨੇ ਸਾਰੇ ਇਹ। ਆਰਕੀਟੈਕਟ ਅੱਜ ਕੱਲ੍ਹ ਲਵਾਉਂਦੇ ਨੇ ਗ੍ਰੇ ਟੋਨ ਜੀ। ਆਪਣੇ ਕੋਲ ਸਾਰਾ ਤੁਹਾਨੂੰ ਗ੍ਰੇ ਟੋਨ ਦੇ ਵਿੱਚ ਮਿਲ ਜਾਏਗਾ। ਬਾਕੀ ਇਹਦੇ ਨਾਲ ਆਪਾਂ ਕਿਸ ਤਰ੍ਹਾਂ ਦਾ ਮੈਚਿੰਗ ਕਰਨੀ ਇੱਕ ਦੂਜੇ ਨਾਲ, ਆਪਾਂ ਮਿਲਾ ਕੇ ਵੀ ਦੇਖ ਸਕਦੇ ਇਹਦੇ ਵਿੱਚ ਜੀ।
ਲਓ ਵੀ ਦੋਸਤੋ,
ਇਹਦੇ ਨਾਲ ਆਪਾਂ ਕਿਸ ਤਰ੍ਹਾਂ ਲੱਗੂ ਦੋਨਾਂ ਦਾ ਮੈਚਿੰਗ ਜੀ ਆਪਾਂ ਨੂੰ, ਉਹ ਵੀ ਆਪਾਂ ਦੇਖ ਸਕਦੇ ਇਹਦੇ ਵਿੱਚ ਜੀ।
ਤਾਂ ਤੁਸੀਂ ਆਪਣੀਆਂ ਕੋਠੀਆਂ ਦੇ ਵਿੱਚ ਬਿਲਕੁਲ ਬ੍ਰਾਂਡਡ ਸਮਾਨ ਲਵਾਉਣਾ ਹੈ ਹੋਲਸੇਲ ਰੇਟਾਂ ਤੇ। ਕਈ ਵਾਰੀ ਅਗਲਾ ਸੋਚ ਲੈਂਦਾ ਵੀ ਸਮਾਨ ਬ੍ਰਾਂਡਡ ਹੈ ਤੇ ਰੇਟ ਹਾਈ ਹੋਣਗੇ। ਬਿਲਕੁਲ ਵੀ ਰੇਟ ਹਾਈ ਨਹੀਂ ਹੈਗੇ।
ਨਾਰਮਲ ਰੇਂਜ ਦੇ ਵਿੱਚ ਹੀ ਨੇ ਜੀ ਇਹਨਾਂ ਰੇਟ।
ਨਾਰਮਲ ਰੇਂਜ ਹੈ, ਸਮਾਨ ਬ੍ਰਾਂਡਡ ਹੈ।
ਪ੍ਰਾਈਸ ਹੀ ਨੇ ਇਹਦੇ ਵਿੱਚ।
ਤੇ ਇੱਕ ਵਾਰੀ ਤੁਸੀਂ ਜਰੂਰ ਸ਼ੋਰੂਮ ਤੇ ਆ ਕੇ ਵਿਜ਼ਿਟ ਕਰਕੇ ਇੱਥੇ ਦੇਖ ਕੇ ਜਾਣੇ ਆ ਜੀ। ਇੰਟੀਰੀਅਰ ਡੈਕੋਰੇਸ਼ਨ, ਕੋਈ ਵੀ ਸਮਾਨ ਤੁਸੀਂ ਡੈਕੋਰੇਸ਼ਨ ਦਾ ਇੱਥੇ A to Z ਲੈ ਸਕਦੇ ਹੋ।
ਬਾਕੀ ਸਮੇਂ ਸਮੇਂ ਤੇ ਤੁਹਾਨੂੰ ਇੰਟੀਰੀਅਰ ਦੀ ਆਈਟਮਾਂ ਦੇ ਆਪਾਂ ਵੀਡੀਓ ਪਾਉਂਦੇ ਰਹਾਂਗੇ ਸਰ, ਠੀਕ ਹੈ? ਦੇਖਦੇ ਰਹੀਓ ਤੇ ਸਾਥ ਤੁਹਾਡਾ ਪਿਆਰ ਮਿਲਿਆ ਰਹੇ ਹਮੇਸ਼ਾ।
ਆਪਣਾ ਚੈਨਲ ਹੈ ਜੀ Mansa Parchar Company, Facebook, Instagram ਤੇ YouTube channel. ਉਸ ਤੇ ਤੁਹਾਨੂੰ ਇਸ ਤਰ੍ਹਾਂ ਦੀਆਂ ਵੀਡੀਓ, ਨਵੇਂ-ਨਵੇਂ ਡਿਜ਼ਾਈਨ ਦਾ ਇੰਟੀਰੀਅਰ ਦੇਖਣ ਨੂੰ ਮਿਲੂਗਾ। ਤੇ ਬਹੁਤ ਹੀ ਜਲਦ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਦੋਸਤੋ। ਤਾਂ ਦੋਸਤੋ, ਹੁਣ ਤੁਹਾਨੂੰ ਅਸੀਂ ਸਾਰੀ ਲੋਕੇਸ਼ਨ ਦੱਸਾਂਗੇ ਜੀ ਗੁਰੂ ਕਿਰਪਾ ਟਿੰਬਰ ਸਟੋਰ ਦੀ। ਇਹ ਹੈ ਜੀ ਚੁਗਲੀ ਘਰ ਵਾਲਾ ਖੂਹ, ਚੁਗਲੀ ਘਰ ਦੇ ਨੇੜੇ ਪਿੰਡ ਵਾਲੀ ਸੜਕ ਤੇ। ਤੇ ਹੁਣ ਆਪਾਂ ਇੱਥੋਂ ਚੁਗਲੀ ਘਰ ਤੋਂ ਸੱਜੇ ਪਾਸੇ ਮੁੜਾਂਗੇ ਜੀ। ਇਹ ਆਹ ਮੋੜ ਮੁੜ ਗਿਆ ਫਰਨੀਚਰ ਮਾਰਕੀਟ ਵੱਲ ਨੂੰ। ਇਹਨੂੰ ਕਹਿੰਦੇ ਨੇ ਜੀ ਫਰਨੀਚਰ ਮਾਰਕੀਟ। ਇਹ ਸਾਰੀ ਫਰਨੀਚਰ ਮਾਰਕੀਟ ਹੈ। ਇੱਥੇ ਬੈੱਡ ਬੁੱਡ ਬਣਦੇ ਨੇ ਜੀ ਸਾਰੇ, ਫਰਨੀਚਰ ਦਾ ਸਮਾਨ ਸਾਰਾ ਮਿਲਦਾ ਹੈ। ਤੇ ਇਸੇ ਸੜਕ ਦੇ ਉੱਤੇ ਹੀ ਖੱਬੇ ਪਾਸੇ 10 ਕੁ ਦੁਕਾਨਾਂ ਛੱਡ ਕੇ ਗੁਰੂ ਕਿਰਪਾ ਟਿੰਬਰ ਸਟੋਰ ਵਾਲਿਆਂ ਦਾ ਸ਼ੋਰੂਮ ਆਉਂਦਾ ਜੀ। ਇਹ ਆਹ ਸਾਹਮਣੇ ਦੇਖੋ, ਆਹ ਆ ਗਿਆ ਜੀ ਗੁਰੂ ਕਿਰਪਾ ਟਿੰਬਰ ਸਟੋਰ।